ਅੱਜ ਦਾ ਪ੍ਰੋਗਰਾਮ ਤੇ ਗੁਰਦਾਸਪੁਰ ਦੇ ਜ਼ਿਲ੍ਹੇ ਦੇ ਬੱਚੇ ਬੱਚੇ ਨੂੰ ਪਤਾ ਵੀ ਅੱਜ ਸੁਖਬੀਰ ਸਿੰਘ ਬਾਦਲ ਜੀ ਇੱਥੇ ਗੁਰਦਾਸਪੁਰ 'ਚ ਆ ਰਹੇ ਨੇ ਧਾਰੀਵਾਲ ਦੇ ਸਥਾਨ ਤੇ, ਔਰ ਇਹ ਵੱਡਾ ਗੋਦਾਮ ਜਿਹੜਾ ਵਾ ਉਹਨਾਂ ਨੇ ਚਾਰ ਨਾਲ ਭਰ ਦਿੱਤਾ। ਕਰੋੜਾਂ ਰੁਪਈਆਂ ਦਾ ਚਾਰ ਜਿਹੜਾ ਵਾ ਉਹ ਗੁਰਦਾਸਪੁਰ ਦੇ ਲੋਕਾਂ ਲਈ, ਡੰਗਰਾਂ ਲਈ ਆ ਗਿਆ। ਉਹਦੀ ਅੱਜ ਇਹਨਾਂ ਨੇ ਹਰੀ ਝੰਡੀ ਦੇਣੀ ਹੈ ਤਾਂ ਕਿ ਉਹ ਟਰਾਲੀਆਂ ਜਿਹੜੀਆਂ ਨੇ ਲੋਕਾਂ ਦੇ ਘਰਾਂ ਤੱਕ ਪਹੁੰਚਾਈਆਂ ਜਾ ਸਕਣ, ਜਿੱਥੇ ਲੋਕਾਂ ਦੇ ਚਾਰੇ ਮਾਰੇ ਗਏ ਨੇ, ਫਸਲਾਂ ਮਾਰੀਆਂ ਗਈਆਂ ਨੇ, ਡੰਗਰਾਂ ਦੇ ਖਾਣ ਲਈ ਕੋਈ ਚੀਜ਼ ਨਹੀਂ, ਬੰਦਿਆਂ ਦੇ ਖਾਣ ਲਈ ਕੋਈ ਰਹੀ ਨਹੀਂ।
ਸਕੂਲੋਂ ਤੇ ਭਾਵੇਂ
ਬੰਦਿਆਂ ਦੇ ਖਾਣ ਲਈ ਤਾਂ ਪਹਿਲਾਂ ਉਪਰਾਲੇ ਕੀਤੇ ਗਏ ਨੇ, ਪਰ ਡੰਗਰਾਂ ਲਈ ਵੱਡਾ ਉਪਰਾਲਾ ਜਿਹੜਾ ਹੁਣ ਸ਼ੁਰੂ ਕੀਤਾ ਵਾ। ਭਾਵੇਂ ਪਹਿਲਾਂ ਚੋਖਰਾਂ ਦਿੱਤੀਆਂ ਨੇ ਜਾਂ ਹੋਰ ਚੀਜ਼ਾਂ ਦਿੱਤੀਆਂ ਨੇ, ਪਰ ਅੱਜ ਵੱਡੀ ਪੱਧਰ ਤੇ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਚਾਰ ਦੇ ਰਹੇ ਆ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਭੇਜਿਆ, ਅੱਜ ਸਾਨੂੰ ਵਰਕਰਾਂ ਨੂੰ ਥਾਪੀ ਦੇਣ ਵਾਸਤੇ ਆ ਰਹੇ ਨੇ ਵੀ ਕਿਤੇ ਢਿੱਲ ਮੱਠ ਨਾ ਕਰਿਓ। ਮੈਂ ਸਮਝਣਾ ਸਰਕਾਰ ਤਾਂ ਨਜ਼ਰ ਆਉਂਦੀ ਨਹੀਂ, ਐਉਂ ਜਾਪਦਾ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਗਈ ਹੈ। ਇਹ ਪਾਲਿਸੀ ਜਿਹੜੀ ਹੈ ਗਵਰਨਮੈਂਟ ਦੀ ਹੈ, ਇਹ ਸਾਡੀ ਪਾਲਿਸੀ ਨਹੀਂ। ਜੇ ਸਾਡੀ ਗੱਲ ਹੁੰਦੀ ਤਾਂ ਹੁਣ ਤੱਕ ਅਸੀਂ ਲੋਕਾਂ ਦੇ ਜ਼ਖਮਾਂ ਤੇ ਵੱਡੀ ਮਲਮ ਪੱਟੀ ਕਰ ਦਿੰਦੇ, ਵੱਡੇ ਆਪਰੇਸ਼ਨ ਕਰਕੇ ਉਹਨਾਂ ਦੇ ਦੁੱਖ ਦੂਰ ਕਰ ਦਿੰਦੇ, ਜੋ ਬਣਦਾ ਹੱਕ ਆ ਉਹਨਾਂ ਨੂੰ ਦਿੰਦੇ। ਪਰ ਮੈਂ ਸਮਝਦਾ ਵਾਂ ਅੱਜ ਨਾ ਪੰਜਾਬ ਦੀ ਸਰਕਾਰ ਆ ਤੇ ਨਾ ਦਿੱਲੀ ਦੀ ਸਰਕਾਰ ਆ ਤੇ ਨਾ ਦਿੱਲੀ ਦੀ ਪਾਰਟੀ ਜਿਹੜੀ ਇੱਥੇ ਰਾਜ ਕਰ ਰਹੀ ਹੈ ਪੰਜਾਬ 'ਚ, ਉਹਨਾਂ ਦਾ ਕੋਈ ਹੁਕਮ ਜਾਰੀ ਹੋ ਰਿਹਾ ਵਾ। ਅੱਜ ਇਹਨਾਂ ਲੋਕਾਂ ਦੀ ਫੂਕ ਨਿਕਲ ਗਈ ਹੈ, ਪਤਾ ਨਹੀਂ ਕਿਹਨੇ ਕੱਢੀ ਹੈ। ਸਰਕਾਰ ਦਾ ਸਿਸਟਮ ਨਹੀਂਗਾ ਠੀਕ। ਆਹ ਮੁੰਡਾ ਜਿਹੜਾ ਵਾ ਚੀਫ ਮਿਨਿਸਟਰ, ਇਹ ਸਾਡਾ ਪੰਜਾਬੀਆਂ ਦਾ ਮੁੰਡਾ ਵਾ, ਸਾਡੇ ਆਪਣੇ ਟੱਬਰ ਚੋਂ ਵਾ। ਇਹਨੂੰ ਇਹਨਾਂ ਜ਼ੀਰੋ ਕਰ ਦਿੱਤਾ ਵਾ, ਕੇਜਰੀਵਾਲ ਹੋਣਾਂ ਨੇ ਜ਼ੀਰੋ ਕਰ ਦਿੱਤਾ ਵਾ। ਔਰ ਪੰਜਾਬ ਦੇ ਵਿੱਚੋਂ ਰਾਜ ਸਭਾ ਦੇ ਮੈਂਬਰ ਨਹੀਂ ਲੱਭਦੇ, ਕੋਈ ਮੈਂਬਰ ਨਹੀਂ ਪੰਜਾਬ ਦਾ ਇਹਨਾਂ ਬਣਾਇਆ। ਸਾਰੇ ਦਿੱਲੀਓਂ ਲਿਆ ਕੇ ਠੋਕ ਦਿੱਤੇ, ਚੇਅਰਮੈਨ ਠੋਕ ਦਿੱਤੇ। ਅੱਜ ਹਰ ਮਹਿਕਮੇ ਵਿੱਚ ਦਿੱਲੀ ਦੇ ਲੋਕ ਆਣ ਕੇ ਬੈਠੇ ਹੋਏ ਨੇ। ਲੁੱਟ ਲੁੱਟ ਪੰਜਾਬ ਨੂੰ ਲੈ ਗਏ ਨਾ, ਪੰਜਾਬ ਦੇ ਲੋਕਾਂ ਨੂੰ ਕੀ ਦੇਣਾ? ਅੱਜ ਦਾ ਪ੍ਰੋਗਰਾਮ ਤੇ ਗੁਰਦਾਸਪੁਰ ਦੇ ਜ਼ਿਲ੍ਹੇ ਦੇ ਬੱਚੇ ਬੱਚੇ ਨੂੰ ਪਤਾ ਵੀ ਅੱਜ ਸੁਖਬੀਰ ਸਿੰਘ ਬਾਦਲ ਜੀ ਇੱਥੇ ਗੁਰਦਾਸਪੁਰ 'ਚ ਆ ਰਹੇ ਨੇ ਧਾਰੀਵਾਲ ਦੇ ਸਥਾਨ ਤੇ, ਔਰ ਇਹ ਵੱਡਾ ਗੋਦਾਮ ਜਿਹੜਾ ਵਾ ਉਹਨਾਂ ਨੇ ਚਾਰ ਨਾਲ ਭਰ ਦਿੱਤਾ। ਕਰੋੜਾਂ ਰੁਪਈਆਂ ਦਾ ਚਾਰ ਜਿਹੜਾ ਵਾ ਉਹ ਗੁਰਦਾਸਪੁਰ ਦੇ ਲੋਕਾਂ ਲਈ, ਡੰਗਰਾਂ ਲਈ ਆ ਗਿਆ। ਉਹਦੀ ਅੱਜ ਇਹਨਾਂ ਨੇ ਹਰੀ ਝੰਡੀ ਦੇਣੀ ਹੈ ਤਾਂ ਕਿ ਉਹ ਟਰਾਲੀਆਂ ਜਿਹੜੀਆਂ ਨੇ ਲੋਕਾਂ ਦੇ ਘਰਾਂ ਤੱਕ ਪਹੁੰਚਾਈਆਂ ਜਾ ਸਕਣ, ਜਿੱਥੇ ਲੋਕਾਂ ਦੇ ਚਾਰੇ ਮਾਰੇ ਗਏ ਨੇ, ਫਸਲਾਂ ਮਾਰੀਆਂ ਗਈਆਂ ਨੇ, ਡੰਗਰਾਂ ਦੇ ਖਾਣ ਲਈ ਕੋਈ ਚੀਜ਼ ਨਹੀਂ, ਬੰਦਿਆਂ ਦੇ ਖਾਣ ਲਈ ਕੋਈ ਰਹੀ ਨਹੀਂ।
ਸਕੂਲੋਂ ਤੇ ਭਾਵੇਂ
ਬੰਦਿਆਂ ਦੇ ਖਾਣ ਲਈ ਤਾਂ ਪਹਿਲਾਂ ਉਪਰਾਲੇ ਕੀਤੇ ਗਏ ਨੇ, ਪਰ ਡੰਗਰਾਂ ਲਈ ਵੱਡਾ ਉਪਰਾਲਾ ਜਿਹੜਾ ਹੁਣ ਸ਼ੁਰੂ ਕੀਤਾ ਵਾ, ਭਾਵੇਂ ਪਹਿਲਾਂ ਚੋਖਰਾਂ ਦਿੱਤੀਆਂ ਨੇ ਜਾਂ ਹੋਰ ਚੀਜ਼ਾਂ ਦਿੱਤੀਆਂ ਨੇ, ਪਰ ਅੱਜ ਵੱਡੀ ਪੱਧਰ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਚਾਰ ਦੇ ਰਹੇ ਹਾਂ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਭੇਜਿਆ, ਅੱਜ ਸਾਨੂੰ ਵਰਕਰਾਂ ਨੂੰ ਥਾਪੀ ਦੇਣ ਵਾਸਤੇ ਆ ਰਹੇ ਨੇ ਵੀ ਕਿਤੇ ਢਿੱਲ ਮੱਠ ਨਾ ਕਰਿਓ। ਅਸੀਂ ਉਹਨਾਂ ਦੇ ਆਦੇਸ਼ ਤੇ ਕੋਈ ਢਿੱਲ ਮੱਠ ਸਾਰੇ ਵਰਕਰ ਨਹੀਂ ਕਰਾਂਗੇ ਤੇ ਘਰਾਂ ਵਿੱਚ ਜਾ ਕੇ ਲੋਕਾਂ ਤੱਕ ਚਾਰ ਪਹੁੰਚਾਵਾਂਗੇ। ਅੱਜ ਉਹਨਾਂ ਨੇ ਇੱਥੇ ਹੀ ਆਉਣਾ ਵਾ, ਇਸ ਤੋਂ ਮਗਰੋਂ ਸ੍ਰੀ ਹਰਗੋਬਿੰਦਪੁਰ ਉਹ ਜਾਣਗੇ, ਉਹ ਬੰਨ੍ਹ ਵੀ ਵੇਖਣਗੇ, ਉੱਥੋਂ ਦੇ ਵਰਕਰਾਂ ਨੂੰ ਵੀ ਮਿਲਣਗੇ। ਤੇ ਮੈਂ ਇਹ ਸਮਝਦਾ ਵਾਂ ਕਿ ਜੋ ਜੱਟ ਨੇ ਕਰ ਦਿੱਤਾ, ਕੋਈ ਮਾਈ ਦਾ ਲਾਲ ਜੰਮਿਆ ਹੀ ਨਹੀਂ ਪੰਜਾਬ ਦੀ ਧਰਤੀ ਤੇ। ਕਿ ਅੱਜ ਸਰਕਾਰ ਸਾਡੀ ਹੋਏ ਨਾ ਤੇ ਸਰਕਾਰ ਕਿਤੇ ਲੱਭਦੀ ਨਹੀਂ, ਤੇ ਅਕਾਲੀ ਦਲ ਲੋਕਾਂ ਦੀ ਕਚਹਿਰੀ ਵਿੱਚ ਬੈਠਾ ਹੋਇਆ ਵਾ, ਖਲੋਤਾ ਹੋਇਆ ਵਾ, ਲੋਕਾਂ ਨਾਲ ਰਾਬਤਾ ਕਰ ਰਿਹਾ ਵਾ। ਮੱਛਰ ਮਾਰਨ ਵਾਲੀਆਂ ਮਸ਼ੀਨਾਂ ਲੈ ਆਂਦੀਆਂ ਨੇ, ਵੱਡੀ ਪੱਧਰ ਤੇ ਉਹਨਾਂ ਦੀਆਂ ਦਵਾਈਆਂ ਲੈ ਆਂਦੀਆਂ ਨੇ, ਬੰਦਿਆਂ ਦੇ ਬਿਮਾਰੀਆਂ ਦੇ ਇਲਾਜ ਵਾਸਤੇ ਵੱਡੀਆਂ ਦਵਾਈਆਂ ਦੇ ਪੈਕੇਜ ਆ ਰਹੇ ਨੇ, ਡਾਕਟਰਾਂ ਦੀਆਂ ਟੀਮਾਂ ਆ ਰਹੀਆਂ ਨੇ, ਡੰਗਰਾਂ ਦੀਆਂ ਟੀਮਾਂ ਆ ਰਹੀਆਂ ਨੇ। ਮੈਂ ਸਮਝਣਾ ਸਰਕਾਰ ਤਾਂ ਨਜ਼ਰ ਆਉਂਦੀ ਨਹੀਂ, ਐਉਂ ਜਾਪਦਾ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਗਈ ਹੈ। ਇਹ ਪਾਲਿਸੀ ਜਿਹੜੀ ਹੈ ਗਵਰਨਮੈਂਟ ਦੀ ਹੈ, ਇਹ ਸਾਡੀ ਪਾਲਿਸੀ ਨਹੀਂ। ਜੇ ਸਾਡੀ ਗੱਲ ਹੁੰਦੀ ਤੇ ਹੁਣ ਤੱਕ ਅਸੀਂ ਲੋਕਾਂ ਦੇ ਜ਼ਖਮਾਂ ਤੇ ਵੱਡੀ ਮਲਮ ਪੱਟੀ ਕਰ ਦਿੰਦੇ, ਵੱਡੇ ਆਪਰੇਸ਼ਨ ਕਰਕੇ ਉਹਨਾਂ ਦੇ ਦੁੱਖ ਦੂਰ ਕਰ ਦਿੰਦੇ, ਜੋ ਬਣਦਾ ਹੱਕ ਆ ਉਹਨਾਂ ਨੂੰ ਦਿੰਦੇ। ਪਰ ਮੈਂ ਇਹ ਸਮਝਦਾ ਵਾਂ, ਅੱਜ ਨਾ ਪੰਜਾਬ ਦੀ ਸਰਕਾਰ ਆ ਤੇ ਨਾ ਦਿੱਲੀ ਦੀ ਸਰਕਾਰ ਆ ਤੇ ਨਾ ਦਿੱਲੀ ਦੀ ਪਾਰਟੀ ਜਿਹੜੀ ਇੱਥੇ ਰਾਜ ਕਰ ਰਹੀ ਹੈ ਪੰਜਾਬ 'ਚ, ਉਹਨਾਂ ਦਾ ਕੋਈ ਹੁਕਮ ਜਾਰੀ ਹੋ ਰਿਹਾ ਵਾ। ਅੱਜ ਇਹਨਾਂ ਲੋਕਾਂ ਦੀ ਫੂਕ ਨਿਕਲ ਗਈ ਹੈ, ਪਤਾ ਨਹੀਂ ਕਿਹਨੇ ਕੱਢੀ ਹੈ। ਸਰਕਾਰ ਦਾ ਸਿਸਟਮ ਨਹੀਂਗਾ ਠੀਕ। ਆਹ ਮੁੰਡਾ ਜਿਹੜਾ ਵਾ ਚੀਫ ਮਿਨਿਸਟਰ, ਇਹ ਸਾਡਾ ਪੰਜਾਬੀਆਂ ਦਾ ਮੁੰਡਾ ਵਾ, ਸਾਡੇ ਆਪਣੇ ਟੱਬਰ ਚੋਂ ਵਾ, ਇਹਨੂੰ ਇਹਨਾਂ ਜ਼ੀਰੋ ਕਰ ਦਿੱਤਾ ਵਾ। ਕੇਜਰੀਵਾਲ ਹੋਣਾਂ ਨੇ ਜ਼ੀਰੋ ਕਰ ਦਿੱਤਾ ਵਾ। ਔਰ ਪੰਜਾਬ ਦੇ ਵਿੱਚੋਂ ਰਾਜ ਸਭਾ ਦੇ ਮੈਂਬਰ ਨਹੀਂ ਲੱਭਦੇ, ਕੋਈ ਮੈਂਬਰ ਨਹੀਂ ਪੰਜਾਬ ਦਾ ਇਹਨਾਂ ਬਣਾਇਆ। ਸਾਰੇ ਦਿੱਲੀਓਂ ਲਿਆ ਕੇ ਠੋਕ ਦਿੱਤੇ, ਚੇਅਰਮੈਨ ਠੋਕ ਦਿੱਤੇ। ਅੱਜ ਹਰ ਮਹਿਕਮੇ ਵਿੱਚ ਦਿੱਲੀ ਦੇ ਲੋਕ ਆਣ ਕੇ ਬੈਠੇ ਹੋਏ ਨੇ। ਲੁੱਟ ਲੁੱਟ ਪੰਜਾਬ ਨੂੰ ਲੈ ਗਏ ਨਾ, ਪੰਜਾਬ ਦੇ ਲੋਕਾਂ ਨੂੰ ਕੀ ਦੇਣਾ?